ਜਿਹੜੇ ਲੋਕ ਫ੍ਰੀ ਦੇ ਵਿੱਚ ਖਾਣਾ ਨਹੀਂ ਖਾਣਾ ਚਾਹੁੰਦੇ ਜਾਂ ਲੰਗਰ ਤੋਂ ਖਾਣਾ ਨਹੀਂ ਖਾਣਾ ਚਾਹੁੰਦੇ ਤੇ ਆਪਣਾ ਮੁੱਲ ਦਾ ਪੈਸੇ ਦੇ ਕੇ ਖਾਣਾ ਖਾਣਾ ਚਾਹੁੰਦੇ ਨੇ, ਉਹਨਾਂ ਲੋਕਾਂ ਵਾਸਤੇ ਜਿਹੜਾ ਹੈਗਾ ਇਹ ਬੂਥ ਤਿਆਰ ਕੀਤਾ ਗਿਆ। ਸ਼ਹਿਰ ਦੇ ਵਿੱਚ ਵੱਖ-ਵੱਖ ਲੋਕੇਸ਼ਨਾਂ ਦੇ ਉੱਤੇ ਇਸ ਤਰ੍ਹਾਂ ਦੇ ਤੁਹਾਨੂੰ ਬੂਥ ਨਜ਼ਰ ਆ ਜਾਣਗੇ।
ਜਿਹੜੇ ਸਾਡੇ ਗੁਰੂਆਂ ਨੇ ਸਾਨੂੰ ਵਿਲੱਖਣ ਸੇਵਾ ਦਿੱਤੀ ਹੈ ਲੰਗਰ ਦੀ, ਉਹ ਵੀ ਸਮਾਜ ਵਿੱਚ ਲੋੜਵੰਦ ਲੋਕਾਂ ਲਈ ਬਹੁਤ ਜ਼ਰੂਰੀ ਹੈ। ਹਿੰਦੂ ਨਿਆਂ ਪੀਠ ਨੇ ਇਹ ਜੁਲਾਈ 2020 ਨੂੰ ਬੀੜਾ ਚੁੱਕਿਆ ਸੀ ਕਿ ਸੱਚਾ ਤੇ ਸੁੱਚਾ ਇਤਿਹਾਸ ਜਿੱਥੇ ਲੋਕਾਂ ਤੱਕ ਪਹੁੰਚੇ।
ਇਹ ਵਧੀਆ ਪੌਸ਼ਟਿਕ ਭੋਜਨ ਹੈ। ਰਸੋਈ ਦੇ ਵਿੱਚ ਜਿੰਨਾ ਵੀ ਸਮਾਨ ਬਣਦਾ ਸਾਰਾ ਓਪਨ ਹੈ। ਬਹੁਤ ਵਧੀਆ ਹਾਈਜੀਨਿਕ ਸਿਸਟਮ ਦੇ ਨਾਲ ਇਹ ਸਾਰੀ ਰਸੋਈ ਚੱਲਦੀ ਆ। ਸੋ ਜਿਹੜਾ ਵੀ ਖਾਣਾ ਚਾਹੇ, ਤੁਸੀਂ ਵੀ ਖਾ ਕੇ ਦੇਖੋ ਕਦੇ, ਸਾਰਾ ਬਹੁਤ ਬਹੁਤ ਵਧੀਆ ਖਾਣਾ ਵਧੀਆ ਤਿਆਰ ਹੁੰਦਾ।
ਬੜੇ ਪ੍ਰਾਊਡਲੀ ਕਹਿੰਦਾ ਕਿ ਜਿਹੜੀ ਅਸੀਂ ਰਸੋਈ ਚਲਾਉਂਦੇ, ਅਸੀਂ ਗੌਰਮੈਂਟ ਦੇ ਸਾਰੇ ਮਾਪਦੰਡ ਉਹਦੇ 'ਚ ਪੂਰੇ ਕਰਦੇ ਹਾਂ। ਜੋ ਵੀ ਲਾਇਸੈਂਸ ਫੂਡ ਦਾ ਜਾਂ ਕਿਸੇ ਤਰ੍ਹਾਂ ਦਾ ਵੀ ਚਾਹੀਦਾ ਹੁੰਦਾ, ਸਾਰੇ ਅਸੀਂ ਲਏ ਹੋਏ ਨੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਗੈਰਤਮੰਦ ਲੋਕਾਂ ਵਾਸਤੇ ਰੋਟੀ ਦੀ ਸੇਵਾ। ਗੈਰਤਮੰਦ ਇਸ ਲਈ ਕਿਹਾ ਆ ਕਿਉਂਕਿ ਜਿਹੜੇ ਲੋਕ ਫ੍ਰੀ ਦੇ ਵਿੱਚ ਖਾਣਾ ਨਹੀਂ ਖਾਣਾ ਚਾਹੁੰਦੇ ਜਾਂ ਲੰਗਰ ਤੋਂ ਖਾਣਾ ਨਹੀਂ ਖਾਣਾ ਚਾਹੁੰਦੇ ਤੇ ਆਪਣਾ ਮੁੱਲ ਦਾ ਪੈਸੇ ਦੇ ਕੇ ਖਾਣਾ ਖਾਣਾ ਚਾਹੁੰਦੇ ਨੇ, ਉਹਨਾਂ ਲੋਕਾਂ ਵਾਸਤੇ ਜਿਹੜਾ ਹੈਗਾ ਇਹ ਬੂਥ ਤਿਆਰ ਕੀਤਾ ਗਿਆ। ਸ਼ਹਿਰ ਦੇ ਵਿੱਚ ਵੱਖ-ਵੱਖ ਲੋਕੇਸ਼ਨਾਂ ਦੇ ਉੱਤੇ ਇਸ ਤਰ੍ਹਾਂ ਦੇ ਤੁਹਾਨੂੰ ਬੂਥ ਨਜ਼ਰ ਆ ਜਾਣਗੇ, ਜਿਹਦੇ ਵਿੱਚ 10 ਰੁਪਏ ਦਾ ਭਰਪੇਟ ਖਾਣਾ ਮਿਲਦਾ ਆ। ਤੇ ਇਹ ਇਸ ਵਾਸਤੇ ਇਹਨੂੰ ਗੈਰਤਮੰਦ ਲੋਕਾਂ ਵਾਸਤੇ ਜਿਹੜਾ ਖਾਣਾ ਇਹ ਕਿਹਾ ਗਿਆ ਆ ਵੀ ਜਿਹੜੇ ਬੰਦੇ ਮੁੱਲ ਦਾ ਖਾਣਾ ਲੈ ਕੇ ਖਾਣਾ ਚਾਹੁੰਦੇ ਨੇ, ਜਦ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਮਿੰਦਗੀ ਮਹਿਸੂਸ ਨਾ ਹੋਵੇ, ਕਿਉਂਕਿ ਕੁਝ ਲੋਕ ਜਿਹੜੇ ਹੈਗੇ ਨੇ ਉਹ ਮਹਿਸੂਸ ਕਰਦੇ ਨੇ ਵੀ ਮੈਂ ਲੰਗਰ ਚੋਂ ਖਾਣਾ ਖਾ ਰਿਹਾ, ਪਰ ਉਹਨੂੰ ਮਹਿਸੂਸ ਨਹੀਂ ਹੋਣ ਦਿੱਤਾ। ਇਸ ਵਾਸਤੇ ਜਿਹੜੇ ਬੂਥ ਸ਼ਹਿਰ ਦੇ ਵੱਖ-ਵੱਖ ਏਰੀਆ ਦੇ ਵਿੱਚ ਲਗਾਏ ਗਏ ਨੇ। ਸਾਡੇ ਨਾਲ ਪ੍ਰਵੀਨ ਡੰਗ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਹੋ, ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ 10 ਰੁਪਏ ਦੀ ਰੋਟੀ ਦੇ ਜਿਹੜੇ ਆ ਬੂਥ ਲਗਾਏ ਗਏ ਨੇ?
ਦੇਖੋ, ਇਸ ਤਰ੍ਹਾਂ ਜਿਹੜੇ ਸਾਡੇ ਗੁਰੂਆਂ ਨੇ ਸਾਨੂੰ ਵਿਲੱਖਣ ਸੇਵਾ ਦਿੱਤੀ ਹੈ ਲੰਗਰ ਦੀ, ਉਹ ਵੀ ਸਮਾਜ ਵਿੱਚ ਲੋੜਵੰਦ ਲੋਕਾਂ ਲਈ ਬਹੁਤ ਜ਼ਰੂਰੀ ਆ। ਤੇ ਇਹ ਜਿਹੜੀ ਇੱਕ ਸੇਵਾ ਚੱਲਦੀ ਹੈ, ਖਾਲੀ ਖਾਣੇ ਦੀ ਸੇਵਾ ਨਹੀਂ ਹੈ। ਇਹ ਇੱਕ ਜਿਹੜਾ ਇਤਿਹਾਸ ਦੱਬਿਆ ਹੋਇਆ ਸੀ ਦੀਵਾਨ ਟੋਡਰ ਮੱਲ ਜੀ ਬਾਰੇ, ਬੱਚੇ ਬੱਚੇ ਨੂੰ ਜਿਹੜਾ ਨਹੀਂ ਪਤਾ ਸੀ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਕਿ ਸੱਚਾ ਤੇ ਸੁੱਚਾ ਇਤਿਹਾਸ ਲੋਕਾਂ ਤੱਕ ਪਹੁੰਚੇ, ਉਹਨਾਂ ਨੇ ਜਿਸ ਲਈ ਆਪਣੀ ਪੂਰੀ ਜ਼ਿੰਮੇਵਾਰੀ ਨਹੀਂ ਨਿਭਾਈ ਤਾਂ ਹਿੰਦੂ ਨਿਆਂ ਪੀਠ ਨੇ ਇਹ ਜੁਲਾਈ 2020 ਨੂੰ ਬੀੜਾ ਚੁੱਕਿਆ ਸੀ ਕਿ ਸੱਚਾ ਤੇ ਸੁੱਚਾ ਇਤਿਹਾਸ ਜਿੱਥੇ ਲੋਕਾਂ ਤੱਕ ਪਹੁੰਚੇ, ਇੱਕ ਨਿਰੰਤਰਤਾ ਉਹਦੇ 'ਚ ਬਣੀ ਰਵੇ। ਰਸੋਈ ਇੱਕ ਮਾਧਿਅਮ ਹੈ ਕੰਟੀਨਿਊਸ ਪ੍ਰੋਸੈਸ ਦਾ। ਤੇ ਅੱਜ ਇਸ ਬੂਥ ਦੇ ਉੱਤੇ ਯੋਗ ਸੇਵਾ ਪਰਿਵਾਰ ਦੀ ਜਿਹੜੀ ਟੀਮ ਹੈ, ਜਿਹਦੇ ਅਧਿਅਕਸ਼ ਸ਼੍ਰੀ ਗਣਪਤ ਰਾਏ ਵਿਗ ਜੀ, ਕਪਿਲ ਚੁੱਗ ਜੀ, ਵਿਨੋਦ ਡਾਵਰ ਜੀ, ਰਜੀਵ ਕਾਲੜਾ ਜੀ, ਉਹਨਾਂ ਦਾ ਸਵੇਰੇ ਫੋਨ ਆਇਆ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਥੋੜ੍ਹੇ ਦਿਨ ਪਹਿਲਾਂ ਮੈਂ ਆਪਣੀ ਟੀਮ ਨਾਲ ਡਿਸਕਸ ਕਰ ਰਿਹਾ ਸੀ ਕਿ ਇਹ ਸੇਵਾ ਚਲਾਣੀ ਔਖੀ ਹੋ ਰਹੀ ਆ, ਫੰਡ ਦੀ ਕਮੀ ਹੋ ਰਹੀ ਆ, ਮਹਿੰਗਾਈ ਬਹੁਤ ਹੋ ਚੁੱਕੀ ਆ, ਪਰ ਸਾਡੀ ਟੀਮ ਦੇ ਵਿੱਚ ਕਹਿ ਲਓ ਇੱਕ ਕਮੀ ਆ ਵੀ ਅਸੀਂ ਕਿਸੇ ਨੂੰ ਸੇਵਾ ਲਈ ਕਹਿ ਨਹੀਂ ਪਾਉਂਦੇ, ਨਾ ਅੱਜ ਤੱਕ ਅਸੀਂ ਕਿਸੇ ਨੂੰ ਫੋਨ ਕੀਤਾ, ਪਰ ਅਸੀਂ ਸੇਵਾ ਪਰਮਾਤਮਾ ਦੇ ਚਰਨਾਂ 'ਚ ਜ਼ਰੂਰ ਲਾ ਦਈਦੀ ਆ। ਉਹਨਾਂ ਨੇ ਆਪੇ ਹੀ ਇਹਨਾਂ ਨੂੰ ਅੱਜ ਇਸ ਸੇਵਾ ਦੇ ਵਿੱਚ ਯੋਗਦਾਨ ਪਾਣ ਭੇਜਤਾ। ਉਹਨਾਂ ਨੇ ਅੱਜ 31,000 ਰੁਪਏ ਦਾ ਚੈੱਕ ਇਸ ਰਸੋਈ ਦੇ ਨਿਮਿਤ ਦਿੱਤਾ। ਮੈਂ ਪਰਮਾਤਮਾ ਦੇ ਚਰਨਾਂ 'ਚ ਜਿੱਥੇ ਅਰਦਾਸ ਕਰਦਾ ਕਿ ਸਾਡੇ ਜਿਹੜੇ ਸਤਿਕਾਰਯੋਗ ਆਏ ਸੀਗੇ ਬਜ਼ੁਰਗ, ਇਹਨਾਂ ਨੂੰ ਇਸੇ ਤਰ੍ਹਾਂ ਤਾਕਤ ਬਖਸ਼ਣ, ਸਮਾਜ ਦੀ ਸੇਵਾ ਲਈ ਯੋਗ ਵੀ ਕਰਾਉਂਦੇ ਨੇ ਮਿਨੀ ਰੋਜ਼ ਗਾਰਡਨ ਦੇ ਵਿੱਚ, ਸਮੇਂ-ਸਮੇਂ ਦੇ ਉੱਤੇ ਇਸ ਰਸੋਈ ਦੇ ਵਿੱਚ ਸਹਿਯੋਗ ਵੀ ਪਾਉਂਦੇ ਨੇ। ਇੱਕ ਗੱਲ ਹੋਰ ਕਹਿਣੀ ਚਾਹੂੰਗਾ ਕਿ ਅਸੀਂ ਦੇਖਦੇ ਹਾਂ ਕੋਈ ਕਿਸੇ ਕੋਲ ਜਿਹੜੇ ਮਦਦ ਮੰਗਣ ਜਾਂਦਾ ਤੇ ਕਈ ਵਾਰੀ ਉਹਨੂੰ ਮਾੜੀ ਦ੍ਰਿਸ਼ਟੀ ਨਾਲ ਦੇਖਿਆ ਜਾਂਦਾ ਕਿ ਇਹ ਮਦਦ ਮੰਗਣ ਕਿਉਂ ਆਇਆ, ਪਰ ਇਹ ਹਮੇਸ਼ਾ ਹਲੀਮੀ ਨਾਲ ਯਾਦ ਰੱਖਣਾ ਚਾਹੀਦਾ, ਤੁਹਾਡੇ ਕੋਲ ਮਦਦ ਮੰਗਣ ਆਉਣ ਤੋਂ ਪਹਿਲਾਂ ਉਹਨੇ ਜ਼ਰੂਰ ਪਰਮਾਤਮਾ ਤੋਂ ਮਦਦ ਮੰਗੀ ਹੋਣੀ ਆ, ਪਰਮਾਤਮਾ ਨੇ ਉਹਨੂੰ ਤੁਹਾਡੇ ਕੋਲ ਭੇਜਿਆ ਤੇ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਪੂਰੀ ਇਮਾਨਦਾਰੀ ਨਾਲ ਉਸ ਇਨਸਾਨ ਦੀ ਮਦਦ ਕਰੋ। ਔਰ ਹਿੰਦੂ ਨਿਆਏ ਪੀਠ ਪੂਰੀ ਇਮਾਨਦਾਰੀ ਨਾਲ ਪ੍ਰਯਾਸ ਕਰਦੀ ਹੈ ਕਿ ਸੱਚਾ ਸੁੱਚਾ ਇਤਿਹਾਸ ਤੇ ਸੇਵਾ, ਸਿਮਰਨ, ਸੁਰੱਖਿਆ ਨਿਰੰਤਰ ਚੱਲਦੀ ਰਹੇ, ਅਟੂਟ ਚੱਲਦੀ ਰਹੇ।
ਡੰਗ ਸਾਹਿਬ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਹੈ ਵੀ ਸ਼ਰਮ ਆਉਂਦੀ ਹੈ ਵੀ ਫੰਡਿੰਗ ਦੀ ਗੱਲ ਕਰਦੇ ਹਾਂ ਜਦੋਂ ਕਿਸੇ ਨੂੰ ਕਹਿ ਨਹੀਂ ਸਕਦੇ, ਤੇ ਪ੍ਰਮਾਤਮਾ ਨੇ ਜਰੀਆ ਪਹਿਲਾਂ ਹੀ ਬਣਾ ਦਿੱਤਾ ਹੁੰਦਾ ਆ ਵੀ ਤੁਹਾਡੀ ਟੀਮ ਦੇ ਵਿੱਚ ਕਿੰਨੇ ਕੁ ਮੈਂਬਰ ਨੇ ਸੰਸਥਾ ਦੇ ਤੇ ਇਹ ਫੰਡਿੰਗ ਦਾ ਕੀ ਸਿਸਟਮ ਹੈ? ਜਿਵੇਂ ਹੁਣ ਤੁਸੀਂ ਕਿਹਾ ਵੀ ਮੰਗ ਨਹੀਂ ਸਕਦੇ, ਪਰ ਉਹਨੇ ਇੰਤਜ਼ਾਮ ਕਰ ਦਿੱਤਾ।
ਇੱਦਾਂ ਜੀ, ਜਿਸ ਲਈ ਅਸੀਂ 5 ਅਗਸਤ 2020 ਨੂੰ ਇਹ ਸੇਵਾ ਸ਼ੁਰੂ ਕੀਤੀ ਸੀ, ਕਿਸੇ ਨਾਲ ਅਸੀਂ ਕੋਈ ਪਲੈਨਡ ਗੱਲ ਨਹੀਂ ਕੀਤੀ ਸੀ ਕਿ ਇਹਦਾ ਖਰਚਾ ਕਿੱਥੋਂ ਆਏਗਾ, ਕਿੱਦਾਂ ਚੱਲੇਗਾ, ਕਿਉਂਕਿ ਕੋਸਟ ਤਾਂ 10 ਰੁਪਏ ਨਹੀਂ ਪੈਂਦੀ, ਕੋਸਟ ਤਾਂ 20 ਰੁਪਏ ਤੋਂ ਉੱਪਰ ਪੈਂਦੀ ਆ। ਪਰਮਾਤਮਾ ਜਾਣਦਾ, ਅਸੀਂ ਆਪਣੇ ਸੇਨਾ ਗਰੁੱਪ ਜਿਹੜਾ ਸਾਡੇ ਮੈਂਬਰਾਂ ਦਾ ਬਣਿਆ ਹੋਇਆ, ਉਹਦੇ ਵਿੱਚ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ ਉਹ ਅਸੀਂ ਲਿਸਟ ਇੱਕ ਪਾ ਦਈਦੀ ਆ ਔਰ ਸਾਡੇ ਜਿਹੜੇ ਮੈਂਬਰ ਨੇ ਆਪ ਹੀ ਆਪਣੇ ਤੌਰ ਦੇ ਉੱਤੇ ਸੇਵਾ ਜਿੱਥੇ ਕਰ ਦਿੰਦੇ ਨੇ। Ludhiana ਸ਼ਹਿਰ ਦੇ ਵਿੱਚ ਸਾਡੇ ਸੰਗਠਨ ਵੱਲੋਂ ਗੁਲਕਾਂ ਲੱਗੀਆਂ ਹੋਈਆਂ ਨੇ, ਗੁਲਕਾਂ 'ਚੋਂ ਸੇਵਾ ਆ ਜਾਂਦੀ ਆ। ਉਹ ਕਹਿੰਦੇ ਬੂੰਦ ਬੂੰਦ ਨਾਲ ਘੜਾ ਭਰਦਾ, ਉਹ ਬੂੰਦ ਬੂੰਦ ਨਾਲ ਹੀ ਪਿਛਲੇ 4.5 ਸਾਲ ਤੋਂ ਇਹ ਸੇਵਾ ਨਿਰੰਤਰ ਚੱਲ ਰਹੀ ਹੈ ਔਰ ਅੱਗੇ ਵੀ ਪਰਮਾਤਮਾ ਨੇ ਜਿੰਨੀ ਕੁ ਡਿਊਟੀ ਸਾਡੇ ਤੋਂ ਲੈਣੀ ਆ ਓਨੀ ਡਿਊਟੀ ਉਹ ਜ਼ਰੂਰ ਲਏਗਾ, ਐਸਾ ਸਾਡਾ ਯਕੀਨ ਆ।
ਕਿੰਨੇ ਕੁ ਮੈਂਬਰ ਜੁੜ ਗਏ ਹੋਏ ਇਸ ਸੰਸਥਾ ਦੇ ਨਾਲ?
ਦੇਖੋ ਜੀ, ਜਿਹੜੇ ਵੀ ਲੋਕ ਇਸ ਸੇਵਾ ਕਾਰਜ ਦੇ ਵਿੱਚ ਯੋਗਦਾਨ ਪਾਉਂਦੇ ਨੇ, ਹਰ ਸਾਲ ਅਸੀਂ ਗੁਰੂ ਨਾਨਕ ਭਵਨ ਸਾਡੇ ਡੋਨਰ ਦੇ ਨਿਮਿਤ ਇੱਕ ਸਨਮਾਨ ਸਮਾਰੋਹ ਕਰਦੇ ਆ ਔਰ ਜੇ ਅਸੀਂ ਕਦੇ-ਕਦੇ ਵਾਲੇ ਪਰਮਾਨੈਂਟ ਜਾਂ ਉਹ ਦੇਖੀਏ ਤਾਂ 300 ਦੇ ਕਰੀਬ ਲੋਕ ਇਸ ਵੇਲੇ ਇਹਦੇ 'ਚ ਯੋਗਦਾਨ ਹਰ ਮਹੀਨੇ ਪਾ ਰਹੇ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਸੇਵਾ ਦੇ ਵਿੱਚ ਲੋਕ ਯੋਗਦਾਨ ਪਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ ਜੀ, ਇਹ ਜਿਹੜਾ ਬੂਥ ਆ, ਜਿਹੜੀ ਇਹ ਰਸੋਈ ਚੱਲ ਰਹੀ ਹੈ, ਦੀਵਾਨ ਟੋਡਰ ਮੱਲ ਜੀ ਦੇ ਨਾਮ ਤੇ ਚੱਲ ਰਹੀ ਹੈ ਤੇ ਉਹਨਾਂ ਤੇ ਗੁਰੂ ਸਾਹਿਬ ਦੀ ਇੰਨੀ ਕਿਰਪਾ ਵਾ, ਪ੍ਰਮਾਤਮਾ ਦੀ ਇੰਨੀ ਕਿਰਪਾ ਵਾ, ਉਹਨਾਂ ਦੇ ਨਾਮ ਤੇ ਸੇਵਾ ਨਿਰੰਤਰ ਚੱਲਦੀ ਰਹੂਗੀ। ਕਹਿਣਾ ਇਹੀ ਹੈ ਕਿ ਸਾਰਿਆਂ ਨੂੰ ਛੋਟੀ ਮੋਟੀ ਬੇਨਤੀ ਮੇਰੇ ਵੱਲੋਂ ਇਹ ਹੈ ਕਿ ਥੋੜ੍ਹਾ ਥੋੜ੍ਹਾ ਯੋਗਦਾਨ ਸਾਰੇ ਪਾਉਣ, ਤਾਂ ਕਿ ਜਿਹੜੇ ਗੈਰਤਮੰਦ ਲੋਕ ਹੈ, ਜਿਹੜੇ ਮੰਗ ਕੇ ਨਹੀਂ ਖਾ ਸਕਦੇ ਜਾਂ ਜਿਹੜੇ ਵੀ ਜ਼ਰੂਰਤਮੰਦ ਕਹਿ ਲਓ, ਉਹ 10 ਰੁਪਏ ਦੇ ਵਿੱਚ ਜਿਹੜੀ ਹੈ ਭਰ ਪੇਟ ਜਿਹੜੀ ਰੋਟੀ ਖਾ ਸਕਦੇ ਨੇ, ਉਹ ਖਾ ਲੈਂਦੇ ਨੇ। ਔਰ ਇਹ ਵਧੀਆ ਪੌਸ਼ਟਿਕ ਭੋਜਨ ਹੈ। ਰਸੋਈ ਦੇ ਵਿੱਚ ਜਿੰਨਾ ਵੀ ਸਮਾਨ ਬਣਦਾ ਸਾਰਾ ਓਪਨ ਹੈ, ਬਹੁਤ ਵਧੀਆ ਹਾਈਜੀਨਿਕ ਸਿਸਟਮ ਦੇ ਨਾਲ ਇਹ ਸਾਰੀ ਰਸੋਈ ਚੱਲਦੀ ਆ। ਸੋ ਜਿਹੜਾ ਵੀ ਖਾਣਾ ਚਾਹੇ ਤੁਸੀਂ ਵੀ ਖਾ ਕੇ ਦੇਖੋ ਕਦੇ, ਸਾਰਾ ਬਹੁਤ ਬਹੁਤ ਵਧੀਆ ਖਾਣਾ ਵਧੀਆ ਤਿਆਰ ਹੁੰਦਾ ਜੀ।
ਠੀਕ ਹੈ ਜੀ। ਸਰ ਜੀ, ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਗੈਰਤਮੰਦ ਲੋਕਾਂ ਵਾਸਤੇ ਖਾਣਾ ਦਾ ਜਿਹੜਾ ਬਣਾਇਆ ਵਾ ਸਿਸਟਮ? ਚਲੋ ਕੋਈ ਗੱਲ ਨਹੀਂ, ਨਹੀਂ ਕਈ ਬੋਲਣਾ ਚਾਹੁੰਦੇ, ਪਰ ਇਹ ਜਿਹੜਾ ਗੈਰਤਮੰਦ ਲੋਕਾਂ ਵਾਸਤੇ ਜਿਹੜਾ ਖਾਣਾ ਤਿਆਰ ਕੀਤਾ ਜਾਂਦਾ ਹੈ, ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਬੂਥ ਲਗਾਏ ਗਏ ਨੇ ਤੇ ਬਹੁਤ ਵਧੀਆ ਉਪਰਾਲਾ ਆ। ਸ਼੍ਰੀ ਟੋਡਰ ਮੱਲ ਜੀ ਜਿਹੜੀ ਵੱਲੋਂ ਰਸੋਈ ਦੀ ਜਿਹੜੀ ਸੇਵਾ ਹੁੰਦੀ ਹੈ, ਉਹ ਨਿਰੰਤਰ ਚੱਲਦੀ ਆ ਰਹੀ ਹੈ।
ਗੱਲ ਹੋਰ ਕਹਿਣੀ ਚਾਹੂੰਗਾ ਕਿ ਕੋਈ ਵੀ ਜਿਸਲੇ ਰਸੋਈ ਖਾਣੇ ਨਾਲ ਸੰਬੰਧਿਤ ਚੱਲਦੀ ਹੈ, ਲੋਕਾਂ ਦੀ ਸਿਹਤ ਉਹਦੇ 'ਚ ਠੀਕ ਰੱਖੀ ਜਾਣੀ ਜ਼ਰੂਰੀ ਹੁੰਦੀ ਹੈ। ਮੈਂ ਬੜੇ ਪ੍ਰਾਊਡਲੀ ਕਹਿੰਦਾ ਕਿ ਜਿਹੜੀ ਅਸੀਂ ਰਸੋਈ ਚਲਾਉਂਦੇ, ਅਸੀਂ ਗੌਰਮੈਂਟ ਦੇ ਸਾਰੇ ਮਾਪਦੰਡ ਉਹਦੇ 'ਚ ਪੂਰੇ ਕਰਦੇ ਹਾਂ। ਜੋ ਵੀ ਲਾਇਸੈਂਸ ਫੂਡ ਦਾ ਜਾਂ ਕਿਸੇ ਤਰ੍ਹਾਂ ਦਾ ਵੀ ਚਾਹੀਦਾ ਹੁੰਦਾ, ਸਾਰੇ ਅਸੀਂ ਲਏ ਹੋਏ ਨੇ। ਜਿਹੜੇ ਲੋਕ ਇਸ ਰਸੋਈ 'ਚ ਪਰਮਾਨੈਂਟ ਸੇਵਾ ਕਰਦੇ ਨੇ, ਉਹਨਾਂ ਨੂੰ ਅਸੀਂ ਮੈਡੀਕਲ ਫੈਸਿਲਿਟੀ ਵੀ ਪ੍ਰੋਵਾਈਡ ਕਰਦੇ ਹਾਂ। ਔਰ ਜਿਹੜੇ ਲੋਕ ਟੈਂਪੂਆਂ ਦੇ ਉੱਤੇ ਸੇਵਾ ਕਰਦੇ ਆ, ਹਰ ਬੰਦੇ ਦਾ ਹਿੰਦੂ ਨਿਆਇਪੀਠ ਔਰ ਦੀਵਾਨ ਟੋਡਰ ਮੱਲ ਜੀ ਸੇਵਾ ਰਸੋਈ ਪੂਰਾ ਖਿਆਲ ਰੱਖਦੀ ਆ।
ਬਹੁਤ ਬਹੁਤ ਧੰਨਵਾਦ। ਸੋ ਤੁਹਾਨੂੰ ਇਹ ਜਾਣਕਾਰੀ, ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਤੇ ਕਮੈਂਟ ਸੱਭਿਆ ਭਾਸ਼ਾ ਦੇ ਵਿੱਚ ਦੇਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.